ਪਿਛਲੇ 5 ਮਹੀਨੇ ਤੋਂ ਵੱਧ ਸਮੇਂ ਤੋਂ ਸ਼ੰਭੂ ਬਾਰਡਰ ਤੇ ਕਿਸਾਨ ਆਪਣੀਆਂ ਹੱਕੀ ਮੰਗਾਂ ਨੂੰ ਲੈ ਕੇ ਧਰਨਾ ਦੇ ਰਹੇ ਨੇ। ਇਸ ਦੌਰਾਨ ਬੀਤੇ ਦਿਨ ਆਲ ਇੰਡੀਆ ਕਿਸਾਨ ਕਾਂਗਰਸ ਦੇ ਪ੍ਰਧਾਨ ਤੇ ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਸ਼ੰਭੂ ਮੋਰਚੇ 'ਚ ਪਹੁੰਚ ਕੇ ਕਿਸਾਨ ਆਗੂਆਂ ਨਾਲ ਮੀਟਿੰਗ ਕੀਤੀ। ਮੀਟਿੰਗ ਮਗਰੋਂ ਪੱਤਰਕਾਰਾਂ ਨਾਲ ਗੱਲ ਕਰਦਿਆਂ ਖਹਿਰਾ ਨੇ ਕਿਹਾ ਕਿ ਵਾਟਰ ਕੈਨਨ ਦੇ ਨਾਮ ਨਾਲ ਮਸ਼ਹੂਰ ਹੋਏ ਨਵਦੀਪ ਸਿੰਘ ਜਲਵੇੜਾ, ਤੇਜਵੀਰ ਸਿੰਘ ਪੰਜੋਖਰਾ ਖਿਲਾਫ ਜੋ ਕੇਸ ਦਰਜ ਕੀਤਾ ਗਿਆ, ਉਹ ਸਰਾਸਰ ਗਲਤ ਹੈ। ਇਹ ਗ੍ਰਿਫਤਾਰੀ ਮੋਰਚੇ ਨੂੰ ਰੋਕਣ ਲਈ ਕੀਤੀ ਗਈ ਹੈ। ਦੁੱਖ ਦੀ ਗੱਲ ਹੈ ਕਿ ਹਰਿਆਣਾ ਪੁਲਿਸ ਪੰਜਾਬ ਦੀ ਸੀਮਾ 'ਚ ਆ ਕੇ ਨੌਜਵਾਨਾਂ ਨੂੰ ਗ੍ਰਿਫਤਾਰ ਕਰਦੀ ਹੈ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਸ ਸੰਬੰਧੀ ਤੁਰੰਤ ਕਾਰਵਾਈ ਕਰਨੀ ਚਾਹੀਦੀ ਹੈ। ਦੱਸਦੇ ਕਿ ਸੁਖਪਾਲ ਖਹਿਰਾ ਨੇ ਵਿਸ਼ਵਾਸ ਦਿਵਾਇਆ ਕਿ ਕਾਂਗਰਸ ਪਾਰਟੀ ਤੇ ਇੰਡੀਆ ਗੱਠਜੋੜ ਵੱਲੋਂ ਉਹਨਾਂ ਦੀਆਂ ਮੰਗਾਂ ਪਾਰਲੀਮੈਂਟ 'ਚ ਚੁੱਕੀਆਂ ਜਾਣਗੀਆਂ। ਉਹਨਾਂ ਕਿਹਾ ਕਿ 17 ਜੁਲਾਈ ਨੂੰ ਨਵਦੀਪ ਜਲਵੇੜਾ ਦੀ ਰਿਹਾਈ ਲਈ ਜੋ ਕਿਸਾਨ ਜਥੇਬੰਦੀਆਂ ਵੱਲੋਂ ਅੰਬਾਲਾ 'ਚ ਧਰਨਾ ਦੇਣ ਦਾ ਐਲਾਨ ਕੀਤਾ, ਇਸ ਧਰਨੇ 'ਚ ਉਹ ਖੁਦ ਵੀ ਸ਼ਾਮਲ ਹੋਣਗੇ।
ਜਿਹੜਾ ਸਾਡਾ ਸੰਗਠਨ ਹੈ ਆਲ ਇੰਡੀਆ ਕਿਸਾਨ ਕਾਂਗਰਸ ਦਾ, ਜਿਹਦਾ ਕਿ ਮੈਂ ਦੇਸ਼ ਦਾ ਪ੍ਰਧਾਨ ਆ, ਔਰ ਮੇਰੇ ਨਾਲ ਕਿਰਨਜੀਤ ਸਿੰਘ ਜੀ ਮਿੱਠਾ, ਜਿਹੜੇ ਕਿ ਪੰਜਾਬ ਆਲ ਇੰਡੀਆ ਕਿਸਾਨ ਕਾਂਗਰਸ ਪੰਜਾਬ ਯੂਨਿਟ ਦੇ ਪ੍ਰਧਾਨ, ਸਾਡੇ ਨਾਲ ਕੁਝ ਜ਼ਿਲ੍ਹਿਆਂ ਦੇ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਤੇ ਆਫਿਸ ਬੇਅਰਰਸ ਆਏ ਨੇ। ਅੱਜ ਅਸੀਂ ਸ਼ੰਭੂ ਬਾਰਡਰ ਤੇ ਵਿਸ਼ੇਸ਼ ਤੌਰ ਤੇ ਇਸ ਲਈ ਆਏ ਸੀਗੇ ਕਿ ਜੋ ਕੁਝ ਪਿੱਛੇ ਇਸ ਸੰਘਰਸ਼ ਦੇ ਦੌਰਾਨ ਜੋ ਬਦਲਾਖੋਰੀ ਦੀ ਰਾਜਨੀਤੀ ਨਾਲ ਹਰਿਆਣਾ ਸਰਕਾਰ ਨੇ ਵਿਸ਼ੇਸ਼ ਤੌਰ ਤੇ ਔਰ ਪੰਜਾਬ ਸਰਕਾਰ ਨੇ ਉਹਦੀ ਕੀ ਕਹਿੰਦੇ ਹੁੰਦੇ ਆ ਕਿ ਭਾਈਵਾਲਤਾ ਕਰਦੇ ਹੋਏ ਜੋ ਸਾਡੇ ਨੌਜਵਾਨਾਂ ਤੇ ਤਸ਼ੱਦਦ ਹੋਇਆ, ਝੂਠੇ ਪਰਚੇ ਹੋਏ ਨੇ, ਉਸ ਮਸਲੇ ਨੂੰ ਲੈ ਕੇ ਆਏ। ਇੱਥੇ ਜ਼ਿਕਰਯੋਗ ਹੈ ਨਵਦੀਪ ਸਿੰਘ ਬਹੁਤ ਵੱਡਾ ਸੰਘਰਸ਼ ਕੀਤਾ, ਬੜਾ ਵੱਡਾ ਯੋਗਦਾਨ ਪਿਆ, ਉਹ ਸਰਕਾਰਾਂ ਦੀਆਂ ਅੱਖਾਂ ਵਿੱਚ ਰੜਕਦਾ ਸੀਗਾ। ਔਰ ਜਦੋਂ ਇਹ ਸ਼ੰਭੂ ਵਾਲਾ ਸਾਡਾ ਇਸ ਅੰਦੋਲਨ ਸ਼ੁਰੂ ਹੋਇਆ, ਉਸੇ ਵਕਤ ਹੀ ਉਹਨਾਂ ਨੇ ਇਹਨਾਂ ਨੂੰ ਟਾਰਗੇਟ ਤੇ ਲਿਆਂਦਾ ਔਰ ਇੱਕ ਪਹਿਲਾਂ FIR ਦਰਜ ਕੀਤੀ ਗਈ ਨਵਦੀਪ ਸਿੰਘ, ਤੇਜਵੀਰ ਸਿੰਘ ਹੋਣਾ ਤੇ ਹੋਰਨਾਂ ਦੇ ਉੱਤੇ। ਔਰ ਫਿਰ ਜਦੋਂ ਅੰਦੋਲਨ ਹੋਰ ਤੇਜ਼ ਕੀਤਾ, ਸੈਕੰਡ ਟਾਈਮ ਕਾਲ ਦਿੱਤੀ ਕਿ ਅਸੀਂ ਸਾਰੀਆਂ ਰੁਕਾਵਟਾਂ ਤੋੜ ਕੇ ਦਿੱਲੀ ਜਾਣਾ, ਉਸ ਵਕਤ ਇੱਕ ਪਰਚਾ ਹੋਰ ਮਨ ਘੜਤ ਝੂਠਾ ਬੇਬੁਨਿਆਦ 307 ਦਾ ਨਵਦੀਪ ਹੋਣਾ ਤੇ ਦਰਜ ਕੀਤਾ ਗਿਆ, ਜਿਹਦੇ ਕਿ ਕਿਸੇ ਪੁਲਿਸ ਅਫਸਰ ਦੇ ਖਿਲਾਫ ਕੋਈ ਝਰੀਟ ਨਹੀਂ ਲੱਗੀ, ਕਿਸੇ ਜਗ੍ਹਾ ਦੇ ਉੱਤੇ ਮੈਡੀਕਲ ਰਿਪੋਰਟ ਨਹੀਂ। ਤੁਹਾਨੂੰ ਪਤਾ ਕਿ 307 ਅਟੈਂਪਟ ਟੂ ਮਰਡਰ ਉਦੋਂ ਹੀ ਲਾਇਆ ਜਾ ਸਕਦਾ ਜਦੋਂ ਉਹਨਾਂ ਦੇ ਕੋਈ ਆਪੋਜ਼ਿਟ ਪਾਰਟੀ ਦੇ ਕੋਈ ਸੱਟਾਂ ਲੱਗੀਆਂ ਹੋਣ, ਗੰਭੀਰ ਸੱਟਾਂ ਲੱਗੀਆਂ ਹੋਣ, ਲੇਕਿਨ ਇੱਥੇ ਪੁਲਿਸ ਦਾ ਕੋਈ ਮੈਡੀਕਲ MLR ਨਹੀਂ ਸੀਗੀ। ਇਹਦੇ ਬਾਵਜੂਦ 307 ਲਾ ਕੇ, ਔਰ ਇੱਥੇ ਪੰਜਾਬ ਦੀ ਸਰਕਾਰ ਤੇ ਮੈਨੂੰ ਦੁੱਖ ਆ ਕਿ ਗ੍ਰਿਫਤਾਰ ਉਹਨੂੰ ਪੰਜਾਬ ਦੀ ਟੈਰੀਟਰੀ ਤੋਂ ਕੀਤਾ ਗਿਆ। ਜਦੋਂ ਉਹ ਮੋਹਾਲੀ ਏਅਰਪੋਰਟ ਉਤਰਦਾ ਲਦਾਖ ਦੀ ਫਲਾਈਟ ਤੋਂ, ਤਾਂ ਹਰਿਆਣਾ ਪੁਲਿਸ ਸਾਡੀ ਟੈਰੀਟਰੀ ਪੰਜਾਬ ਵਿੱਚ ਅੰਦਰ ਵੜ ਕੇ ਸਾਡੇ ਨੌਜਵਾਨਾਂ ਨੂੰ ਚੱਕ ਕੇ, ਜਿੱਦਾਂ ਸ਼ੁਭਕਰਨ ਦਾ ਕਤਲ ਹੋਇਆ, ਪ੍ਰੀਤਪਾਲ ਨੂੰ ਬੋਰੀ 'ਚ ਚੱਕ ਕੇ ਲੈ ਗਏ, ਔਰ ਜਿੱਦਾਂ ਹਰਿਆਣਾ ਪੁਲਿਸ ਨੇ ਹੁਣ ਵੀ ਜਿਹੜਾ ਬੈਰੀਕੇਡਿੰਗ ਕੀਤੀ ਆ, ਉਹ ਸਾਡੇ ਸ਼ੰਭੂ ਦਰਿਆ, ਸ਼ੰਭੂ ਜਿਹੜਾ ਸੌਰੀ ਘੱਗਰ ਦਾ ਦਰਿਆ ਜਿਹੜਾ ਪੁਲ ਆ, ਉਹਦੇ ਉੱਤੇ ਜਿਹੜੀ ਬੈਰੀਕੇਡਿੰਗ ਕੀਤੀ, ਉਹ ਅੱਜ ਵੀ ਸਾਡੀ ਪੰਜਾਬ ਦੀ ਟੈਰੀਟਰੀ ਦੇ ਅੰਦਰ ਡਾਕਾ ਮਾਰਿਆ ਉਹਨਾਂ ਨੇ, ਇੰਟਰੂਜਨ ਕੀਤੀ ਆ, ਇੱਕ ਕਿਸਮ ਦਾ ਹਮਲਾ ਕੀਤਾ ਔਰ ਸਾਡੇ ਨੌਜਵਾਨ ਨਵਦੀਪ ਨੂੰ ਚੱਕ ਕੇ ਲੈ ਗਏ ਮੋਹਾਲੀ ਤੋਂ। ਇਹਦਾ ਮਤਲਬ ਸਾਡਾ ਪੰਜਾਬ ਦਾ ਮੁੱਖ ਮੰਤਰੀ ਕੇਵਲ ਕਿੱਕਲੀਆਂ ਸੁਣਾਉਣ ਜੋਗਾ ਤੇ ਝੇਡਾਂ ਕਰਨ ਵਾਲਾ ਤੇ ਚੁਟਕਲੇ ਸੁਣਾਉਣ ਵਾਲਾ ਬਣ ਕੇ ਰਹਿ ਗਿਆ। ਉਹਦੀ ਧਰਤੀ ਤੇ ਸੈਂਕੜੇ ਕਿਸਾਨਾਂ ਦੇ ਉੱਤੇ ਹਮਲੇ ਹੋਏ ਨੇ, ਟੀਅਰ ਗੈਸ ਬੰਬ ਮਾਰੇ ਗਏ, ਸੱਟਾਂ ਮਾਰੀਆਂ ਗਈਆਂ, ਟਰੈਕਟਰ ਭੰਨੇ ਗਏ, ਨਿਸ਼ਾਨ ਸਾਹਿਬ ਕੁਚਲੇ ਗਏ, ਕਿਸਾਨੀ ਝੰਡੇ ਕੁਚਲੇ ਗਏ, ਸ਼ੁਭਕਰਨ ਦਾ ਕਤਲ ਹੋਇਆ, ਪ੍ਰੀਤਪਾਲ ਨੂੰ ਬੋਰੀ ਚੱਕ ਕੇ ਲਿਆ ਕੇ ਉਹਨੂੰ ਬਹੁਤ ਸੀਰੀਅਸ ਇੰਜਰੀਜ਼ ਕੀਤੀਆਂ ਤੇ ਨਵਦੀਪ ਦਾ ਇੱਥੋਂ ਚੱਕੇ ਜਾਣਾ ਇਹ ਸਾਬਤ ਕਰਦਾ ਵਾ ਕਿ ਜੋ ਕੁਝ ਕਿਸਾਨ ਅੰਦੋਲਨ ਦੇ ਖਿਲਾਫ ਸਰਕਾਰਾਂ, ਇਹ ਹਰਿਆਣਾ ਬੀਜੇਪੀ ਸਰਕਾਰ ਤੇ ਭਗਵੰਤ ਮਾਨ ਦੀ ਮਿਲੀ ਭੁਗਤ ਦੇ ਨਾਲ ਸਭ ਕੁਝ ਹੋਇਆ। ਇੱਕ ਤਾਂ ਇਸ ਗੱਲ ਦੀ ਅਸੀਂ ਸਖਤ ਸ਼ਬਦਾਂ 'ਚ ਨਿਖੇਧੀ ਕਰਦੇ ਹਾਂ। ਅੱਜ ਅਸੀਂ ਇੱਕ ਅੰਦੋਲਨ ਜਿਹੜਾ ਕਿਸਾਨ ਮਜ਼ਦੂਰ ਮੋਰਚਾ ਦੇ ਜਿਹੜੇ ਕੁੱਲ ਲੀਡਰ ਨੇ, ਉਹਨਾਂ ਨਾਲ ਸਾਡੀ ਬੈਠਕ ਹੋਈ ਆ। ਉਹਨਾਂ ਨੇ ਇੱਕ ਜਿਹੜੀ ਕਾਲ ਦਿੱਤੀ ਆ ਕਿ ਪਾਰਲੀਮੈਂਟ ਵਿੱਚ ਸਾਡੀਆਂ ਮੰਗਾਂ ਜਿਹੜੀਆਂ ਨੇ ਉਹ ਕੁੱਲ ਟੋਟਲ ਇੰਡੀਆ ਅਲਾਇੰਸ ਦੀ ਲੀਡਰਸ਼ਿਪ ਉਠਾਵੇ ਔਰ ਉਹਨਾਂ ਨੇ ਸਾਰੇ ਮੈਂਬਰ ਪਾਰਲੀਮੈਂਟਸ ਨੂੰ ਪਹੁੰਚ ਕਰਕੇ ਆਪਣਾ ਜਿਹੜਾ ਮੈਮੋਰੈਂਡਮ ਦੇਣਾ। ਉਹ ਅਸੀਂ ਕਾਂਗਰਸ ਪਾਰਟੀ ਵੱਲੋਂ ਮੈਂ ਉਹਨਾਂ ਨੂੰ ਇਹ ਵਾਅਦਾ ਕੀਤਾ ਕਿ ਅਸੀਂ ਤੁਹਾਡੇ ਇਸ ਮਸਲੇ ਨੂੰ ਪਾਰਲੀਮੈਂਟ ਵਿੱਚ ਚੁਕਾਵਾਂਗੇ। ਸਾਡੇ ਲੀਡਰ ਆਫ ਆਪੋਜੀਸ਼ਨ ਇਸ ਦੇਸ਼ ਦੇ ਰਾਹੁਲ ਗਾਂਧੀ ਜੀ ਔਰ ਸਾਡੀ ਪਾਰਟੀ ਦੇ ਪ੍ਰੈਜ਼ੀਡੈਂਟ ਮਲਿਕ ਅਰਜੁਨ ਖੜਗੇ ਜੀ, ਉਹਨਾਂ ਨੂੰ ਜਦੋਂ ਇਹਨਾਂ ਦਾ ਮੈਮੋਰੈਂਡਮ ਤਿਆਰ ਹੋਵੇਗਾ, ਇਮੀਡੀਏਟਲੀ ਉਹਨਾਂ ਨਾਲ ਕੰਟੈਕਟ ਕਰਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਕਾਂਗਰਸ ਜਿਹੜੀ ਆ ਔਰ ਇੰਡੀਆ ਅਲਾਇੰਸ ਦੀ ਟੋਟਲ ਆਪੋਜੀਸ਼ਨ ਇਹ ਸਾਡੇ ਕਿਸਾਨਾਂ ਦੀਆਂ ਮੰਗਾਂ ਨੂੰ, ਜਿਹੜੀਆਂ ਕਿ ਜਾਇਜ਼ ਮੰਗਾਂ ਨੇ, ਸਾਡੇ ਮਿਨੀਮਮ ਸਪੋਰਟ ਪ੍ਰਾਈਸ ਨੂੰ ਕਾਨੂੰਨ ਬਣਾਉਣ ਦੀ ਗੱਲ ਇੰਡੀਆ ਗੱਠਜੋੜ ਨੇ ਆਪਣੇ ਮੈਨੀਫੈਸਟੋ 'ਚ ਵੀ ਕੀਤੀ ਸੀਗੀ। ਯਤਨ ਕਰਾਂਗੇ ਕਿ ਇੱਕ ਬਿੱਲ ਪੇਸ਼ ਕੀਤਾ ਜਾਵੇ ਸਮੁੱਚੀ ਆਪੋਜੀਸ਼ਨ ਵੱਲੋਂ ਤੇ ਦੇਖਦੇ ਹਾਂ ਕਿ ਫਿਰ ਉੱਥੇ ਮੋਦੀ ਤੇ ਬੀਜੇਪੀ ਦੀ ਸਰਕਾਰ ਉਹਨੂੰ ਕਿਵੇਂ ਨਕਾਰਦੀ ਆ ਔਰ ਇਸ ਮਸਲੇ ਨੂੰ ਪਾਰਲੀਮੈਂਟ ਚੁੱਕਣ ਵਾਸਤੇ। ਦੂਸਰਾ, ਇਹਨਾਂ ਨੇ 17 ਤਰੀਕ ਨੂੰ ਕਾਲ ਦਿੱਤੀ ਹੋਈ ਆ ਨਵਦੀਪ ਦੀ ਅਰੈਸਟ ਦੇ ਖਿਲਾਫ ਔਰ ਮੈਨੂੰ ਇੱਥੇ ਦੁੱਖ ਨਾਲ ਕਹਿਣਾ ਪੈਂਦਾ ਕਿ ਉਹਦੇ ਥਰਡ ਡਿਗਰੀ ਟੌਰਚਰ ਕੀਤਾ ਗਿਆ ਵਾ। ਉਹਦੇ ਜਿੱਦਾਂ ਪੰਜਾਬ ਦੇ ਵਿੱਚ ਕਿਸੇ ਵੇਲੇ ਚੱਡੇ ਪਾੜਦੇ ਸੀ, ਤੰਗ ਕਰਦੇ ਸੀ, ਪੁੱਠਾ ਟੰਗਦੇ ਸੀ, ਪਾਣੀ ਪਾਉਂਦੇ ਸੀਗੇ ਨਾਸਾਂ ਰਾਹੀਂ, ਇਹ ਸਾਰੀਆਂ ਗੱਲਾਂ ਬੜੀਆਂ ਦੁੱਖ ਦੀ ਗੱਲ ਹੈ ਕਿ 21ਵੀਂ ਸਦੀ 'ਚ ਸਾਡੀ ਜਿਹੜੀਆਂ ਇੰਡੀਆ ਵਰਗਾ ਇੱਕ ਆਪਣੇ ਆਪ ਨੂੰ ਵਿਕਸਿਤ ਦੇਸ਼ ਕਹਿੰਦਾ, ਆਪਣੇ ਹੀ ਕਿਸਾਨਾਂ ਤੇ ਆਪਣੇ ਨੌਜਵਾਨਾਂ ਦੇ ਨਾਲ ਇਸ ਤਰ੍ਹਾਂ ਦੇ ਨਾਲ ਥਰਡ ਡਿਗਰੀ ਟੌਰਚਰ ਕਰਦਾ। ਇਸ ਮਸਲੇ ਨੂੰ ਲੈ ਕੇ ਜਿਹੜੀ ਕਿਸਾਨ ਮਜ਼ਦੂਰ ਮੋਰਚਾ ਨੇ ਕਾਲ ਦਿੱਤੀ 17 ਤਰੀਕ ਨੂੰ ਅੰਬਾਲਾ ਦੇ ਐਸਪੀ ਤੇ ਡੀਸੀ ਦੇ ਦਫ਼ਤਰ ਦੇ ਘਿਰਾਓ ਦੀ, ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਕਿ ਸਾਰੇ ਜਿੰਨੇ ਪੰਜਾਬ 'ਚ ਜਿਹੜੇ ਹਿਤੈਸ਼ੀ ਨੇ ਕਿਸਾਨਾਂ ਦੇ, ਹਰਿਆਣੇ ਵਿੱਚ ਬੈਠੇ, ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਜਿਹੜੇ ਧਰਤੀ ਨਾਲ ਪਿਆਰ ਕਰਦੇ, ਖੇਤੀ ਨਾਲ ਪਿਆਰ ਕਰਦੇ, ਕਿ ਆਓ ਹੁੰਮ ਹੁਮਾ ਕੇ 17 ਤਰੀਕ ਨੂੰ, 17 ਜੁਲਾਈ ਨੂੰ ਆਪਾਂ ਸਾਰੇ ਚੱਲ ਕੇ ਉੱਥੇ ਪਹੁੰਚੀਏ। ਹਾਲਾਂਕਿ ਅਸੀਂ ਉਹਦੇ ਸ਼ਿਰਕਤ ਕਰਾਂਗੇ, ਅਸੀਂ ਕੋਈ ਉਹਦੇ 'ਚ ਸਟੇਜ ਤੇ ਨਹੀਂ ਪਹੁੰਚਣਾ ਚਾਹੁੰਦੇ। ਅਸੀਂ ਬਤੌਰ ਇੱਕ ਨਾਗਰਿਕ ਆਪਣੀ ਪਾਰਟੀ ਦਾ, ਆਪਣੇ ਸੰਗਠਨ ਦਾ ਇਕੱਠ ਕਰਕੇ ਅਸੀਂ 17 ਜੁਲਾਈ ਦੇ ਇਸ ਵਿਦਰੋਹ ਜਿਹੜਾ ਪ੍ਰੋਗਰਾਮ ਕਰ ਰਹੇ, ਵਿਰੋਧ ਕਰ ਰਹੇ ਨੇ ਇਸ ਐਸਐਸਪੀ, ਐਸਪੀ ਔਰ ਡੀਸੀ ਅੰਬਾਲੇ ਦਾ, ਜਿਨ੍ਹਾਂ ਨੇ ਗੈਰ ਕਾਨੂੰਨੀ ਗ੍ਰਿਫਤਾਰੀ ਔਰ ਥਰਡ ਡਿਗਰੀ ਟਾਰਚਰ ਨਵਦੀਪ ਦੇ ਖਿਲਾਫ ਕੀਤਾ, ਉਹਦੇ ਸਮਰਥਨ ਵਾਸਤੇ ਅੱਜ ਅਸੀਂ ਸ਼ੰਭੂ 'ਚ ਬਹਿ ਕੇ ਉਹਨਾਂ ਨਾਲ ਗੱਲਬਾਤ ਕੀਤੀ ਅਤੇ ਅਸੀਂ ਹਰ ਮੁਮਕਿਨ ਸਪੋਰਟ ਇਸ ਮੋਰਚੇ ਦੀ ਪਹਿਲਾਂ ਵੀ ਕਰਦੇ ਰਹੇ ਹਾਂ, ਕਿਸਾਨੀ ਮੰਗਾਂ ਨੂੰ ਲੈ ਕੇ ਗਾਂਹ ਵੀ ਕਰਦੇ ਰਵਾਂਗੇ, ਸੜਕ ਤੇ ਵੀ ਜੂਝਾਂਗੇ ਅਤੇ ਪਾਰਲੀਮੈਂਟ ਵਿੱਚ ਵੀ ਸਾਡੀ ਪਾਰਟੀ ਜਿਹੜੀ ਇਸ ਮਸਲੇ ਨੂੰ ਚੁੱਕਣ ਨੂੰ ਵਚਨਬੱਧ।
Subscribe to One India channel and never miss an update.